ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਹਾਤੇ ਸ੍ਰੀ ਅਕਾਲ ਤਖਤ ਸਾਹਿਬ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ ਹੈ ਉਹ ਜੁੜਿਆ ਹੋਇਆ ਹੈ ਸੰਮੇਸਮੇ ਬਾਦਲ ਪਰਿਵਾਰ ਨੇ ਗੌਰਮਰਜਾਦਾ ਦੀ ਸਿਰ ਅਕਾਲ ਤਖਤ ਸਾਹਿਬ ਦੀ ਮਾਨ ਮਰਜਾਦਾ ਦੀ ਸਿਧਾਂਤਾਂ ਦੀ ਤਾਕਤ ਦੇ ਜੋਰ ਦੇ ਨਾਲ ਦੁਰ ਵਰਤੋਂ ਕੀਤੀ ਹੈ ਜਰਾ ਕਰਦੇ ਆਕਾਲੀ ਸਰਕਾਰ ਹੁੰਦੇ ਆ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਆ ਤੇ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਹੈ ਉਹ ਹਰ ਰੋਜ਼ ਇਨਸਾਫ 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 ਕਰਦੀ ਆ ਰਹੀ ਸਾਡੀ ਦੁਸ਼ਮਣ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਕਾਨ ਕੀਤਾ ਸਿੱਖ ਕੌਮ ਉਸ ਨੂੰ ਕਦੀ ਭਲਾ ਨਹੀਂ ਸਕਦੀ ਗੋਲੀਆਂ ਸਾਨੂੰ ਦੁਸ਼ਮਣ ਨੇ ਮਾਰੀਆਂ ਪਰ ਸਾਡਾ ਸਿਰ ਫਕਰ ਨਾਲ ਉੱਚਾ ਹੁੰਦਾ ਪਰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਨੇ ਸਿੱਖਾਂ ਨੂੰ ਮਾਰੀਆਂ ਤੇ ਫਿਰ ਸੁਭਾਵਿਕ ਹੈ ਕਿ ਇਹ ਅਕਾਲੀ ਨਹੀਂ ਇਹ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਹੈ। ਸੈਂਟਰ ਦੀ ਸਰਕਾਰ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤਾਂ ਦੇ ਸਰਕਾਰੀ ਜਥੇਦਾਰ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ। ਇਹਦੇ ਵਿੱਚ ਆਪ ਹੀ ਖਿਡਾਰੀ ਨੇ ਆਪ ਹੀ ਰੈਫਰੀ ਨੇ ਗੋਲ ਕਿੱਧਰ ਹੁੰਦਾ ਕਿੱਧਰ ਨਹੀਂ ਕੋਈ ਫਰਕ ਨਹੀਂ ਪੈਂਦਾ ਅਸੀਂ ਬੜੇ ਚਿਰ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਭਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ ਦੋਚੀਆਂ ਨੂੰ ਬਚਾਇਆ ਗਿਆ ਸੀ ਸਾਰੀਆਂ ਗੱਲਾਂ ਕਹਿੰਦੇ ਆਏ ਰਹੇ ਬਰਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ ਵੱਡੇ-ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗ੍ਰਿਫਤਾਰੀਆਂ ਕੇਸ ਤੇ ਦੋਚੀ ਫੜੇ ਪਰ ਅੱਜ ਤੱਕ ਸੰਗਤ ਨੂੰ ਭਲੇਖਾ ਪਾਉਣ ਵਾਸਤੇ ਇਹ ਕਿਹਿਆ ਜਾ ਰਿਹਾ ਸੀ ਬੜੇ ਜੋਰ ਸ਼ੋਰ ਦੇ ਨਾਲ ਬਈ ਇਲਜ਼ਾਮ ਬਾਜੀ ਹੋ ਰਹੀ ਹੈ ਅਸੀਂ ਕੀਤਾ ਕੁਝ ਨਹੀਂ ਸਾਡਾ ਕਸੂਰ ਕੋਈ ਨਹੀਂ ਇਹ ਕਾਂਗਰਸ ਹੀ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਸੈਂਟਰ ਨਾਲ ਰਲੇ ਹੋਏ ਨੇ ਸਾਨੂੰ ਪਤਾ ਨਹੀਂ ਇਹ ਆਈਐਸਆਈ ਦੇ ਬੰਦੇ ਨੇ ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਨੇ ਗੁਰੂ ਘਰ ਦੇ ਵਿੱਚ ਦੇਰ ਅੰਧੇਰ ਨਹੀਂ ਅੱਜ ਅਸੀਂ ਸਮਝਦੇ ਹਾਂ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ ਜੋ ਮਰਜ਼ੀ ਕੀਤਾ ਗਿਆ ਪਰ ਸੱਚ ਲੋਕਾਂ ਦੀ ਸਮਝ ਵਿੱਚ ਸਿੱਖਾਂ ਦੀ ਸਮਝ ਵਿੱਚ ਪਿਆ ਵਾ ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ ਉਹਨੂੰ ਤਖਤ ਦਾ ਜਥੇਦਾਰ ਲਾਓ ਉਹਨੂੰ ਤਖਤਾਂ ਦੀਆਂ ਜਥੇਦਾਰੀਆਂ ਦਿਓ ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ ਬਾਦਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ ਨਾ ਅਕਾਲ ਤਖਤ ਸਾਹਿਬ ਦਾ ਸਿਧਾਂਤ ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ ਮੈਂ ਕਹਿੰਨਾ ਵਾ ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ 2 ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਹੈ ਨਾ ਇਹ ਡਰਾਮਾ ਹੈ ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ ਸ਼ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ ਵਕਤਾ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਸਾ ਔਰ ਬਾਦਲਦਾਲ ਦੇ ਜਿੰਨੇ ਦਾਗੀ-ਬਾਗੀ ਜੋ ਇਹ ਸਾਰੇ ਇੱਕੋ ਚੀਜ਼ ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ ਇਹਨਾਂ ਦੇ ਪਰਿਵਾਰ ਦਾ ਝਗੜਾ ਹੈ ਇਹ ਜੋ ਮਰਜੀ ਕਰਨ ਪੰਥ ਦਾ ਇਹਦੇ ਨਾਲ ਕੋਈ ਵਸਤਾ ਨਹੀਂ 97 ਲੱਖ ਰੁਪਈਆ ਦੇ ਕੇ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਸਾਡੇ ਜਿਹੜੇ ਵਫਾਦਾਰ ਜਥੇਦਾਰ ਨੇ ਸੌਦੇ ਸਾਧ ਦੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਇਹਨੂੰ ਮੰਨ ਲਓ ਸਾਰੇ ਇਹ ਹੁਕਮਨਾਮਾ ਇhtiyar baazi ਕਰਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਜਥੇਦਾਰਾਂ ਨੇ 2 ਦਸੰਬਰ ਨੂੰ ਸਰਕਾਰੀ ਜਥੇਦਾਰਾਂ ਨੇ ਇੱਥੇ ਜੋ ਇਹ ਡਰਾਮਾ ਕੀਤਾ ਤੇ ਮੈਂ ਤਾਂ ਇਹ ਕਹਿਣਾ ਵਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ ਉਹ ਬਈ ਜਥੇਦਾਰ ਕਿਧਰੋਂ ਆ ਗਏ ਜਥੇਦਾਰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨਾ ਜਥੇਦਾਰ ਬੋਲੇ ਨਾ ਸ਼੍ਰੋਮਣੀ ਕਮੇਟੀ ਬੋਲੀ ਨਾ ਬਾਦਲ ਦਲ ਬੋਲਿਆ ਨਾ ਬਾਦਲ ਸਰਕਾਰ ਬੋਲੀ ਇਹ ਜਥੇਦਾਰ ਕਿਧਰ ਹੋ ਗਏ ਤੇ ਸਰਬੱਤ ਖਾਲਸੇ ਨੇ ਰੱਦ ਕੀਤੇ ਹੋਏ ਨੇ ਇਹ ਰੱਦ ਕੀਤੇ ਜਥੇਦਾਰ ਨਹੀਂ ਅੱਜ ਫੇਰ ਜਦੋਂ ਸੰਗਤਾਂ ਨੇ ਜਦੋਂ ਸਿੱਖਾਂ ਨੇ ਜਦੋਂ ਪੰਜਾਬ ਦੇ ਵਸਨੀਕਾਂ ਨੇ ਇਹਨਾਂ ਦੇ ਕੋਲੋਂ ਤਾਕਤ ਖੋਹੀ ਇਹਨਾਂ ਨੂੰ ਮਿੱਟੀ 'ਚ ਮਲਾਤਾ ਅੱਜ ਫੇਰ ਲੋਕਾਂ ਦੀ ਵੋਟ ਲੈਣ ਵਾਸਤੇ ਇੱਕ ਡਰਾਮਾ ਇੱਕ ਡਰਾਮਾ ਜਿਹੜਾ ਸੰਗਤਾਂ ਮਨਜ਼ੂਰ ਨਹੀਂ ਕਰਨਗੀਆਂ ਬੰਦੇ ਨੇ ਕਤਲ ਕੀਤਾ ਹੋਵੇ ਉਹ ਮੰਨ ਜਾਵੇ ਕਿਹੜਾ ਐਸਐਚਓ ਹੈ ਜਿਹੜਾ ਜ਼ਮਾਨਤ ਦੇਊਗਾ ਕਿਹੜਾ ਐਸਐਚਓ ਜਿਹੜਾ ਜ਼ਮਾਨਤ ਤੇ ਉਹਨੂੰ ਛੱਡ ਦੇਊਗਾ ਫਿਰ ਸੈਸ਼ਨ ਜੱਜ ਲੋਅਰ ਕੋਰਟ ਇਹ ਕਾਦੇ ਵਾਸਤੇ ਨੇ ਸੋ ਸਾਡਾ ਇਹ ਮਤਬਲ ਨਹੀਂ ਅਸੀਂ ਕਹਿੰਨੇ ਆ ਇਹਨਾਂ ਦੇ ਪਰਿਵਾਰ ਦਾ ਇਹ ਫੈਸਲਾ ਇਹਨਾਂ ਕੀਤਾ ਜੋ ਮਰਜੀ ਕਰਨ ਪਰ ਪੰਥ ਨਾਲ ਇਹਦਾ ਕੋਈ ਵਾਸਤਾ ਨਹੀਂ ਸਿਧਾਂਤ ਦੇ ਨਾਲ ਮਰਜ਼ਾਦਾ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ ਇੱਕ ਸਮਾਂ ਆਇਆ ਸੀ ਇਤਿਹਾਸ ਵਿੱਚ ਜਦੋਂ ਚੰਦੂ ਦੀਵਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤੇ ਬਾਅਦ ਵਿੱਚ ਜਦੋਂ ਚੰਦੂ ਪੇਸ਼ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤੇ ਗੁਰੂ ਸਾਹਿਬ ਰਹਿਮ ਚਾਏ ਉਹਨਾਂ ਆਖਿਆ ਕੋਈ ਗੱਲ ਨਹੀਂ ਸੋਜਦੇ ਆ ਪਰ ਸਿੱਖਾ ਨੇ ਖਿੱਚ ਕੇ ਪਾਸੇ ਕਰ ਲਿਆ ਉਹਦੇ ਨੱਕ 'ਚ ਨਕੇਲ ਪਾ ਲਈ ਉਹਨੂੰ ਸਜ਼ਾ ਦਿੱਤੀ ਇੱਥੇ ਸਜ਼ਾ ਮਿਲਦੀ ਐ ਸੇਵਾ ਦਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਇਹ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਜਿਹੜਾ ਇੱਥੇ ਅਵੱਗਿਆ ਕਰੂਗਾ ਜਿਹੜਾ ਸੁਦਾਤ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਸਜ਼ਾ ਮਿਲਦੀ ਐ ਤੇ ਪੰਥ ਸਜ਼ਾ ਦੇਊਗਾ ਮਾਨ ਸਰ ਕੀ ਸਜ਼ਾ ਹੁੰਦੀ ਹੈ ਗੱਲ ਤਾਂ ਪੂਰੀ ਪੰਥ ਸਜ਼ਾ ਦੇਊਗਾ ਸਾਰੀ ਸਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਸਾਡੀਆਂ ਸ਼ਹੀਦੀਆਂ ਦਾ ਮਸਲਾ ਹੈ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਸੋ ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜज्ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਇਹਨੂੰ ਸਿੱਖੀ ਤੋਂ ਖਾਰਜ ਕਰ ਦਿਓ ਕਿੰਨੂ ਕਿਨੂ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਥੇ ਰੰਗੜ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅਤਵਾਦੀ ਆ ਲਾ ਕੇ ਵਿਖਾਉਣ ਸਜਾ ਕਹਿ ਕੇ ਵਿਖਾਉਣ ਉਹਨੂੰ ਕੁਛ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੋੜੇ ਦੀ ਦਸਤਾਰ ਲਾਈ ਹੈ ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ ਅਸੀਂ ਕਹਿੰਨੇ ਆ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫੀ ਮੰਗ ਲੈ ਜੋ ਤੂੰ ਕੀਤਾ ਹੈ ਮਾਫੀ ਮੰਗ ਲੈ ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਅਸੀਂ ਕਸੀ ਢਿੱਕਿ ਲਿਆਵਾਂਗੇ ਸੋ ਅੱਜ ਮੈਂ ਸਮੂਹੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬਤ ਦਾ ਭਲਾ ਮੰਗਦਾ ਹੋਵੇ ਉਹ ਕਾਲੀ ਦਾਲ ਅਸੀਂ ਪੈਦਾ ਕਰਾਂਗੇ